ਚਲੋ ਆਪ ਤੇ ਸਾਡੀ ਕੌਮ ਨੇ ਪੜ੍ਹਨਾ ਛੱਡ ਹੀ ਦਿੱਤਾ, ਨਾ ਸਾਡੀ ਕੌਮ ਨੂੰ ਕੋਈ ਕਿਤਾਬ ਪੜ੍ਹਨੀ ਚੰਗੀ ਲੱਗਦੀ ਹੈ, ਨਾ ਕਿਤੇ ਬਾਣੀ ਦੀ ਪੋਥੀ ਪੜ੍ਹਨੀ ਚੰਗੀ ਲੱਗਦੀ ਹੈ। ਹਾਲ ਵੇਖੋ ਤੁਸੀਂ ਸਾਡੀ ਕੌਮ ਦਾ, ਸਾਡੇ ਘਰਾਂ ਦੇ ਵਿੱਚੋਂ ਨਾ, ਵੈਸੇ ਆਪਣੇ ਘਰਾਂ ਦੇ ਵਿੱਚੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਨਹੀਂ ਲੱਭਣਗੀਆਂ। ਜੇ ਕਿਸੇ ਦੇ ਘਰ ਵਿੱਚੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਲੱਭ ਜਾਣ ਨਾ, ਵੈਸੇ ਉਹਨੂੰ ਸਨਮਾਨ ਕਰਨਾ ਚਾਹੀਦਾ, ਸਨਮਾਨ ਚਿੰਨ੍ਹ ਦੇ ਕੇ ਟਰੋਫੀ ਦੇਣੀ ਚਾਹੀਦੀ ਇਹਨੂੰ, ਵਾਕਈ ਭਲਿਆ ਤੂੰ ਕਮਾਲ ਦੀ ਗੱਲ ਕੀਤੀ, ਤੇਰੇ ਘਰੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਲੱਭ ਗਈਆਂ। ਕਿਉਂਕਿ ਕਿਸੇ ਦੇ ਘਰ ਹੈ ਹੀ ਨਹੀਂ ਉਹ ਸੂਰਮੇ ਦੀਆਂ ਵਾਰਾਂ, ਉਹ ਹੈ ਹੀ ਨਹੀਂ ਕਿਸੇ ਦੇ ਘਰ ਦੇ ਵਿੱਚ, ਬਾਣੀ ਦੀ ਪੋਥੀ ਲੱਭੂਗੀ ਨਹੀਂ। ਭਾਈ ਗੁਰਦਾਸ ਜੀ ਦੀਆਂ ਵਾਰਾਂ ਨਹੀਂ ਲੱਭਦੀਆਂ, ਗੁਰਦਾਸ ਮਾਨ ਦੇ ਗਾਣਿਆਂ ਦੀ ਕੈਸਟ ਸੀਡੀ ਲੱਭ ਜਾਵੇਗੀ। ਕਿਉਂ ਜੀ, ਗੱਲ ਸੱਚੀ ਹੈ ਕਿ ਝੂਠ ਹੈ? ਗੁਰਦਾਸ ਮਾਨ ਦੇ ਗਾਣਿਆਂ ਦੀ ਸੀਡੀ ਲੱਭ ਜਾਊਗੀ, ਮੋਬਾਈਲਾਂ ਦੇ ਵਿੱਚ ਗੁਰਦਾਸ ਮਾਨ ਦੇ ਗਾਣੇ, ਲੈਪਟਾਪ ਦੇ ਵਿੱਚ ਗੁਰਦਾਸ ਮਾਨ ਦੇ ਗਾਣੇ, ਪਰ ਜੇ ਲੈਪਟਾਪ ਦੇ ਵਿੱਚ ਕਿਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਵੇਖਣੀਆਂ ਹੋਣ ਨਾ, ਉਹ ਨਹੀਂ ਮਿਲਣਗੀਆਂ, ਨਾ ਮੋਬਾਈਲ ਦੇ ਵਿੱਚ ਮਿਲਣੀਆਂ, ਕਿਉਂਕਿ ਲੋੜ ਹੀ ਕੀ ਹੈ। ਤੇ ਇੱਕ ਇਹਦਾ ਕਾਰਨ ਹੋਰ ਵੀ ਜਿਹੜਾ ਮੈਂ ਸੋਚਦਾ ਹੁੰਨਾ, ਕਿਉਂਕਿ ਗੁਰਦਾਸ ਮਾਨ ਕਹਿੰਦਾ ਵੀ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਉਹ ਕਹਿੰਦਾ ਵੀ ਸ਼ਰਾਬ ਪੀਣੀ ਚਾਹੀਦੀ ਹੈ, ਤੇ ਭਾਈ ਗੁਰਦਾਸ ਜੀ ਕਹਿੰਦੇ ਮੈਂ ਸ਼ਰਾਬ ਪੀਣ ਨਹੀਂ ਦੇਣੀ, ਮੈਂ ਰੋਕਣਾ ਏ। ਤੇ ਫਿਰ ਸਾਡੇ ਵਰਗੇ ਬੰਦੇ ਕਹਿੰਦੇ ਚੱਲ ਭਾਈ ਗੁਰਦਾਸ ਨੇ ਤਾਂ ਰੋਕਣਾ ਹੀ ਹੈ, ਗੁਰਦਾਸ ਮਾਨ ਤੇ ਪੀਣ ਦੀ ਇਜਾਜ਼ਤ ਦਿੰਦਾ ਨਾ, ਉਹਨੂੰ ਰੱਖੋ, ਫਿਰ ਭਾਈ ਗੁਰਦਾਸ ਨੂੰ ਲਾਂਭੇ ਕਰੋ, ਪਾਸੇ ਕਰੋ। ਕਿਉਂਕਿ ਸਾਨੂੰ ਤੇ ਆਪਣੇ ਵਰਗਾ ਚੰਗਾ ਲੱਗਣਾ ਨਾ, ਵੀ ਜਿਹੜਾ ਦਾਰੂ ਪੀਣ ਦੀ ਖੁੱਲ੍ਹ ਦੇ ਰਿਹਾ, ਉਹ ਖੁੱਲ੍ਹ ਦੇ ਰਿਹਾ, ਉਹ ਇਹ ਖੁੱਲ੍ਹ ਦੇ ਰਿਹਾ ਵੀ ਤੁਸੀਂ ਪੀਰਾਂ ਦੇ ਜਾ ਕੇ ਜੈ ਮਸਤਾਂ ਦੀ ਜੈ ਮਸਤਾਂ ਦੀ ਕਰਿਆ ਕਰੋ। ਗੁਰਦਾਸ ਮਾਨ ਖੁੱਲ੍ਹ ਦੇ ਰਿਹਾ ਨਾ, ਜੈ ਮਸਤਾਂ ਦੀ ਜੈ ਮਸਤਾਂ ਦੀ ਕਰ ਦੋ। ਹੁਣ ਸਾਡੇ ਲੋਕਾਂ ਨੂੰ ਤੇ ਉਹੀ ਚੰਗਾ ਲੱਗਣਾ ਨਾ, ਤੇ ਜਿਹੜੇ ਭਾਈ ਗੁਰਦਾਸ ਜੀ ਰੋਕਦੇ ਹੋਣ ਵੀ ਪੀਰਾਂ ਦੇ ਨਾ ਜਾਇਓ, ਐਵੇਂ ਨੰਗੇ ਧੜੰਗੇ ਸਾਧਾਂ ਦੇ ਪਿੱਛੇ ਨਾ ਜਾਇਓ, ਸਾਨੂੰ ਬੜਾ ਮਾੜਾ ਲੱਗਣਾ ਵੀ ਭਾਈ ਗੁਰਦਾਸ ਤੁਸੀਂ ਰੋਕਦੇ ਕਿਉਂ ਸਾਨੂੰ? ਸਾਡਾ ਸਮਾਜ ਤੇ ਬੀੜੀਆਂ ਫੂਕਣ ਵਾਲਿਆਂ ਦੇ ਪਿੱਛੇ ਤੁਰਿਆ ਪਿਆ, ਮੈਨੂੰ ਮਾਫ ਕਰਿਓ ਅੱਜ ਦੇ ਟਾਈਮ ਵਿੱਚ ਜਿਹਨੇ ਬੀੜੀਆਂ ਫੂਕ ਫੂਕ ਕੇ ਆਪਣੇ ਸਰੀਰ ਨੂੰ ਆਪ ਖਰਾਬ ਕੀਤਾ ਹੋਇਆ ਨਾ, ਸਾਡਾ ਸਮਾਜ ਉਹਨਾਂ ਵਾਲੇ ਪਾਸੇ ਜਾਂਦਾ, ਸੋਚਦਾ ਸ਼ਾਇਦ ਉਹ ਨੰਗਾ ਧੜੰਗਾ ਸਾਧ ਸ਼ਾਇਦ ਸਾਨੂੰ ਕੁਝ ਦੇ ਦੂਗਾ, ਜਿਹਦੇ ਆਪਣੇ ਪੱਲੇ ਕੁਝ ਨਹੀਂ ਉਹ ਸਾਨੂੰ ਵੀ ਨਹੀਂ ਦੇ ਸਕਦਾ, ਭਾਵੇਂ ਜਿੰਨੀ ਜੈ ਮਸਤਾਂ ਦੀ ਕਰੀ ਜਾਓ, ਉਹਦੇ ਆਪਣੇ ਪੱਲੇ ਕੁਝ ਨਹੀਂ। ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ, ਉਹ ਆਪ ਨੰਗਾ ਭੁੱਖਾ ਏ, ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਪਰ ਇਹ ਸਿੰਗਰ ਉੱਥੇ ਜਾ ਜਾ ਕੇ ਗਾਣੇ ਪਤਾ ਕਿਉਂ ਗਾਉਂਦੇ? ਕਿਉਂਕਿ ਉਹ ਬੋਰੀ ਸੁੱਟਦਾ ਹੈ ਨਾ ਨੋਟਾਂ ਦੀ ਉੱਤੇ, ਫਿਰ ਵੇਖਿਆ ਹੋਣਾ ਤੁਸੀਂ ਵੀ, ਉਹ ਬੋਰੀ ਸੁੱਟਦਾ ਨੋਟਾਂ ਦੀ। ਹੁਣ ਜਿਹਨੂੰ ਤੁਸੀਂ ਨੋਟ ਦੇ ਦੋਗੇ ਉਹ ਤੁਹਾਡੇ ਗੁਣ ਗਾਵੇਗਾ ਨਾ। ਮੈਂ ਕਿਸੇ ਨੂੰ 10 ਲੱਖ ਰੁਪਈਆ ਦੇ ਦਾਂ ਤੇ ਮੇਰੇ ਹੀ ਗੁਣ ਗਾਵੇਗਾ ਅਗਲਾ। ਉਹ ਹੁਣ ਉਹਨੂੰ ਪੈਸੇ ਦੇ ਰਿਹਾ ਤੇ ਉਹਨੇ ਉਹਦੇ ਹੀ ਗੁਣ ਗਾਣੇ ਨੇ। ਹੁਣ ਰੱਬ ਦੀ ਗੱਲ ਤੇ ਉਹ ਕਿਤੇ ਕਰਨ ਨਹੀਂ ਲੱਗਾ। ਪਰ ਗੁਰੂ ਪਿਆਰਿਓ ਵੇਖੋ ਸਾਡਾ ਹਾਲ ਕੀ ਹੋ ਗਿਆ, ਸਾਨੂੰ ਇਹ ਟੁੱਟੇ ਜਿਹੇ ਗਾਇਕ ਚੰਗੇ ਲੱਗਣ ਲੱਗ ਪਏ, ਇਹਨਾਂ ਦੀਆਂ ਗਾਈਆਂ ਹੋਈਆਂ ਉਹ ਘਟੀਆ ਰਚਨਾਵਾਂ, ਘਟੀਆ ਗਾਣੇ ਚੰਗੇ ਲੱਗਣ ਲੱਗ ਪਏ। ਕਦੀ ਆਪਣੇ ਗੁਰੂ ਦੀ ਬਾਣੀ ਨੂੰ ਵੀ ਪੜ੍ਹ ਕੇ ਵੇਖ ਲੈਣਾ ਸੀ ਵੀ ਗੁਰੂ ਕੀ ਕਹਿ ਰਿਹਾ।
ਪਰ ਬਾਣੀ ਨੂੰ ਪੜ੍ਹਨਾ ਸੀਗਾ ਆਪ, ਵਿਚਾਰਨਾ ਸੀ ਆਪ, ਪਰ ਸਾਡੇ ਸਮਾਜ ਨੇ ਕੀਤਾ ਕੀ? ਜੇ ਪੜ੍ਹਿਆ ਤੇ ਉੱਤੋਂ ਉੱਤੋਂ ਪੜ੍ਹ ਲਿਆ, ਉਹਨੂੰ ਜੀਵਨ 'ਚ ਨਹੀਂ ਵਸਾਇਆ, ਤੇ ਜੇ ਨਹੀਂ ਪੜ੍ਹਿਆ ਤੇ ਫਿਰ ਪੱਕਾ ਹੀ ਨਹੀਂ ਪੜ੍ਹਿਆ, ਫਿਰ ਪੈਸੇ ਦੇ ਕੇ ਪਾਠ ਕਰਾ ਲਿਆ ਤੇ ਆਖਿਆ ਚੱਲ ਇੱਥੇ ਹੀ ਠੀਕ ਹੈ ਜੀ, ਭਾਈ ਸਾਹਿਬ ਪੜ੍ਹ ਦੇਣਗੇ, ਸਾਨੂੰ ਕੀ ਲੋੜ ਹੈ। ਪੁਰਾਣੇ ਸਮੇਂ ਜਿਵੇਂ ਪੰਡਤ ਜੀ ਨਾਲ ਹੋਇਆ ਕਰਦਾ ਸੀ ਨਾ, ਵੀ ਉਹ ਪੰਡਤ ਜੀ ਕੀ ਕਰਿਆ ਕਰਦੇ ਸਨ, ਕਹਿੰਦੇ ਸੀ ਵੀ ਤੂੰ ਮੈਨੂੰ ਪੈਸੇ ਦੇ ਦੀਂ, ਮੈਂ ਤੇਰੇ ਹਿੱਸੇ ਦਾ ਗਾਇਤਰੀ ਮੰਤਰ ਦਾ ਪਾਠ ਕਰ ਦਿਆਂਗਾ। ਉਹ ਚੀਜ਼ ਸਾਡੇ ਸਮਾਜ ਵਿੱਚ ਹੋ ਰਹੀ ਹੈ।